ਜ਼ਿਲ੍ਹਾ ਮਾਨਸਾ ਦੇ ਵਿਧਾਨ ਸਭਾ ਹਲਕਾ ਸਰਦੂਲਗੜ੍ਹ, ਭਲਾਈਕੇ, ਬਾਜੇਵਾਲ, ਰਾਮਾਨੰਦੀ, ਰਾਏਪੁਰ, ਬੁਰਜ ਮਾਖਾ ਸੈਂਕੜੇ ਏਕੜ ਨਰਮੇ ਦੀ ਫਸਲ ਬਰਬਾਦ ਹੋ ਗਈ ਹੈ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਲਾਕ ਪ੍ਰਧਾਨ ਗੁਰਵਿੰਦਰ ਸਿੰਘ ਭਲਾਈ ਨੇ ਕਿਹਾ ਕਿ ਜਿਹੜਾ ਨਰਮਾ ਹਰ ਵਾਰ ਪੱਚੀ ਤੀਹ ਮਣਾ ਨਿਕਲਦਾ ਸੀ, ਉਹ ਇਸ ਵਾਰ ਪਾਣੀ ਦੀ ਘਾਟ ਕਾਰਨ ਮਹਿਜ਼ ਪ੍ਰਤੀ ਕਿੱਲਾ ਇੱਕ ਮਣ ਦੇ ਕਰੀਬ ਨਿਕਲਿਆ। ਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਦੇ ਨਾਲ ਦਾਅਵੇ ਕਰਦੀ ਹੈ, ਲੇਕਿਨ ਗਰਾਊਂਡ ਪੱਧਰ ਤੇ ਖਰਾਬ ਹੋਏ ਨਰਮੇ ਦੀ ਕਿਸੇ ਵੀ ਅਧਿਕਾਰੀ ਨੇ ਸਾਰ ਨਹੀਂ ਲਈ ਹੈ। ਉਹਨਾਂ ਪੰਜਾਬ ਸਰਕਾਰ ਦੇ ਖਿਲਾਫ ਇਸ ਦੌਰਾਨ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗਗਨਦੀਪ ਹੈ ਜੀ, ਪਿੰਡ ਭਲਾਈਕੇ। ਸਾਡੇ ਜੀ ਨਾ ਹੀ ਤਾਂ ਟੇਲਾਂ ਤੇ ਪਾਣੀ ਪੂਰਾ ਹੋਇਆ ਜੀ ਤੇ ਇੱਕ ਨਰਮਾ ਮਰ ਗਿਆ ਜੀ, ਨਾ ਹੀ ਕੋਈ ਉਹਦੀ ਗਿਰਦਾਵਰੀ ਹੋਈ ਹੈ। ਸਰਕਾਰ ਨੇ ਨਾ ਹੀ ਕੋਈ ਅਧਿਕਾਰੀ ਪਹੁੰਚਿਆ ਜੀ ਸਾਡੇ ਪਿੰਡ। ਤੇ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇੱਕ ਤਾਂ ਸਾਡੇ ਛੇਤੀ ਛੇਤੀ ਗਿਰਦਾ- ਗਿਰਦਾਵਰੀ ਕੀਤੀ ਜਾਵੇ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਪੰਜਾਹ ਹਜ਼ਾਰ ਕਿੱਲੇ ਦਾ ਕਿੱਲੇ ਦਾ ਜੀ, ਤੇ ਇੱਕ ਸਾਨੂੰ ਪਾਣੀ ਪੂਰਾ ਕੀਤਾ ਜਾਵੇ ਸਾਡੇ ਟੇਲਾਂ ਤੇ ਜੀ।
ਹੂੰ।
ਬਣ ਵਾਲੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਉਹ ਪਿੰਡ ਆ ਕੇ ਸਾਡਾ ਪਾਣੀ ਦਾ ਹਾਲ ਦੇਖਣ।
ਆਪ ਮੌਕਾ ਦੇ।
ਮੈਂ ਗੁਰਵਿੰਦਰ ਸਿੰਘ ਜੀ, ਬਲਾਕ ਪ੍ਰਧਾਨ ਝੁਨੀਰ।
ਹੂੰ।
ਆਪਣੇ ਵੱਖ-ਵੱਖ ਝੁਨੀਰ ਬਲਾਕ ਦੇ ਪਿੰਡਾਂ 'ਚ ਲਾ ਲਓ, ਸਾਡਾ ਪਿੰਡ ਭਲਾਈਕੇ ਹੈ, ਬੁਰਜ ਲਾ ਲਓ, ਝੇਰਿਆਂ ਵਾਲੀ ਲਾ ਲਓ, ਰਾਪਰ ਤੇ ਬਾਜੇਵਾਲਾ, ਬੀਕੇ ਜੀ ਏਕਤਾ ਸਿੱਧੂਪੁਰ, ਤੇ ਇਹ ਸਾਰੇ ਪਿੰਡਾਂ ਦੇ ਵਿੱਚ ਗਰਦੌਰੀਆਂ ਕੀਤੀਆਂ ਜਾਣ ਜੀ, ਤਾਂ ਕਿ ਜੋ ਸਾਨੂੰ ਮੁਆਵਜ਼ਾ ਬਣਦਾ ਦਿੱਤਾ ਜਾਵੇ।
ਹੂੰ। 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 ਹੂੰ।
ਇਸ ਕਰਕੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ ਸਾਡੀ ਗਰਦੌਰੀ ਕਰਵਾ ਕੇ ਸਾਡੇ ਖਾਤਿਆਂ ਦੇ ਵਿੱਚ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਏਕੜ ਦੇ ਹਿਸਾਬ ਨਾਲ ਪਾਇਆ ਜਾਵੇ।
ਹਾਂਜੀ, ਕੀ ਕਹੋਗੇ? ਇੱਥੇ ਖੜੇ ਹੋ ਤੁਸੀਂ ਕਿਸਾਨ ਆਗੂ।
ਹਾਂਜੀ, ਅਸੀਂ ਨਰਮੇ ਦੀ ਦੇਖਣ ਆਏ ਸੀ ਵੀ ਕਿਸਾਨਾਂ ਦਾ ਨਰਮਾ ਪਾਣੀ ਦੇ ਨਾਲ ਬੇਮੌਸਮੀ ਬਰਸਾਤ ਦੇ ਕਾਰਨ ਵੀ ਨਰਮਾ ਥੱਲੇ ਡਿੱਗ ਪਿਆ ਤੇ ਨਰਮਾ ਜਿੰਨਾ ਵੀ ਬਹੁਤ ਵਧੀਆ ਨਰਮਾ ਤੋਕੀ ਲੱਗਿਆ ਸੀਗਾ, ਐ ਸੀਗਾ ਵੀ ਤੀਹ ਪੈਂਤੀ ਮਣ ਜਾਊਗਾ, ਇੰਨੇ ਕਿਸਾਨ ਖੁਸ਼ ਹੋਏ ਸੀ ਤੋਕੀ ਵੀ ਵਧੀਆ ਫਸਲ ਲੱਗੀ ਆ।
ਹੂੰ।
ਤੇ ਆ ਬੇਮੌਸਮੀ ਬਰਸਾਤ ਨੇ ਕਿਉਂਕਿ ਪੰਦਰਾਂ ਵੀਹ ਦਿਨ ਬਰਸਾਤ ਹੋਈ ਗਈ ਆ ਤੇ ਪਾਣੀ ਖੜ ਗਿਆ ਤੇ ਨਰਮੇ ਗਏ ਡਿੱਗ ਤੇ ਸਾਰੇ ਜਿੰਨੇ ਟਿੰਡੇ ਲੱਗੇ, ਜਿੰਨਾ ਫਲ ਲੱਗਿਆ, ਸਾਰਾ ਗਲ ਗਿਆ ਜੀ।
ਕਿੰਨਾ ਕੁ ਇੱਥੋਂ ਨਰਮਾ ਨਿਕਲਦਾ ਜੇ ਪਿਛਲੀ ਵਾਰ ਪੈਦਾਵਾਰ ਕਰੀਏ, ਕੀ ਇੰਨੀ ਕੁ ਪੈਦਾਵਾਰ ਹੁੰਦੀ ਹੈ ਨਰਮੇ ਦੀ?
ਪਿਛਲੀ ਵਾਰ ਤਾਂ ਨਿਕਲਿਆ ਸੀਗਾ ਜੀ ਪੰਦਰਾਂ ਮਣ, ਵੀਹ ਮਣ ਵੀ ਨਿਕਲਿਆ ਹੈਗਾ।
ਹੂੰ।
ਤੇ ਤੋਕੀ ਸੁਭਾਵਨਾ ਹੈ ਨਹੀਂ ਵੀ ਸਾਰਾ ਦੋ ਚਾਰ ਮਣ ਹੀ ਮਸਾਂ ਨਿਕਲੂਗਾ ਜੀ।
ਹੂੰ।
ਤੇ ਆਪਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਵੀਹ ਹਜ਼ਾਰ ਨਾਲ ਕੁਛ ਨਹੀਂ ਬਣਦਾ ਜੀ, ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਈਆ ਮੁਆਵਜ਼ਾ ਦੇਵੇ ਸਰਕਾਰ ਤਾਂ ਕੁਛ ਕਿਸਾਨਾਂ ਦਾ ਹੱਲ ਹੋਊਗਾ। ਤੇ ਹਾਲ ਤਾਈਂ ਇੱਕ ਸਰਕਾਰ ਨੇ ਕਿ ਗਦੌਰੀਆਂ ਬਾਰੇ ਵੀ ਕੋਈ ਉਹ ਪਹੁੰਚ ਨਹੀਂ ਕੀਤੀ।
ਹੂੰ।
ਤੇ ਇਹੀ ਆਪਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਗਰਦੌਰੀਆਂ ਕਰਾਉਣ ਤੇ ਕਿਸਾਨਾਂ ਦੇ ਵਾਹਣ ਵੇਖਣ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ। ਮਾਨਸਾ ਜ਼ਿਲ੍ਹਾ ਜੀ, ਬਲਾਕ ਝੁਨੀਰ ਹੈ, ਪਿੰਡ ਭਲਾਈਕੇ ਜੀ ਸਾਡਾ। ਇਹ ਨਰਮਾ ਸਾਡਾ ਮੌਸਮੀ ਆ ਬਰਸਾਤ ਦੇ ਕਾਰਨ ਸਾਡਾ ਨਰਮਾ ਖਰਾਬ ਹੋ ਗਿਆ ਜੀ। ਕਿਸੇ ਸਰਕਾਰ ਨੇ ਸਾਡੀ ਹਜੇ ਤੱਕ ਕੋਈ ਸਾਰ ਨਹੀਂ ਲੈਤੀ। ਇਸ ਕਰਕੇ ਕੋਈ ਥੱਲੇ ਅਫਸਰਾਂ ਨੂੰ, ਅਧਿਕਾਰੀਆਂ ਨੂੰ ਸਰਕਾਰ ਕੋਈ ਉਹ ਕਰੇ ਤਾਂ ਸਾਡੀਆਂ ਆ ਕੇ ਗਰਦੌਰੀਆਂ ਕੀਤੀਆਂ ਜਾਣ। ਗਰਦੌਰੀਆਂ ਕਰਕੇ ਜੋ ਸਾਡਾ ਬਣਦਾ ਮੁਆਵਜ਼ਾ ਘੱਟੋ ਘੱਟ ਪੰਜਾਹ ਹਜ਼ਾਰ ਏਕੜ ਦਾ ਪਾਵੇ ਜੀ। ਕਿਉਂ ਇਹ ਸੱਥਾਂ 'ਚੋਂ ਚੱਲਣ ਵਾਲੀ ਸਰਕਾਰ ਕਹਿੰਦੀ ਹੈ ਵੀ ਮੈਂ ਸੱਥਾਂ 'ਚੋਂ ਚੱਲਦੇ ਹਾਂ, ਪਰ ਸੱਥਾਂ 'ਚੋਂ ਇਹ ਚੱਲਣ ਵਾਲੀਆਂ ਗੱਲਾਂ ਨਹੀਂ ਹੈਗੀਆਂ। ਇਸ ਕਰਕੇ ਕਹਿੰਦੇ ਹਾਂ ਜਲਦੀ ਤੋਂ ਜਲਦੀ ਸਾਡਾ ਇਹ ਸਰਕਾਰ ਮੁਆਵਜ਼ਾ ਪਾਵੇ।
ਇਹ ਜਿਹੜਾ ਚੁਗਣ ਤੇ ਹੈ ਨਰਮਾ, ਇਹ ਨੁਕਸ ਕੀ ਹੈ ਨਰਮੇ 'ਚ ਕੀ?
ਇਹ ਨਰਮਾ ਜੀ ਪਾਣੀ ਦੇ ਕਾਰਨ, ਕੋਈ ਸੁੰਡੀ ਦੇ ਕਾਰਨ ਇਹ ਗਲ ਗਏ ਜੀ ਟਿੰਡੇ।
ਹੂੰ।
ਇਹ ਟਿੰਡੇ ਗਲ ਗਏ ਜੀ ਪਾਣੀ ਦੇ ਕਾਰਨ। ਦਸ ਬਾਰਾਂ ਦਿਨ ਮੀਂਹ ਪਈ ਗਿਆ ਜੀ, ਤਾਂ ਕਰਕੇ ਇਹ ਨਰਮਾ ਡਿੱਗ ਪਿਆ।
ਹੂੰ।
ਡਿੱਗਣ ਕਾਰਨ ਇਹ ਖਰਾਬ ਹੋ ਗਿਆ। ਨਾ ਸਾਥੋਂ ਸਪਰੇਅ ਹੋਈ ਆ ਕੋਈ, ਉਹ ਕਰਕੇ ਸੁੰਡੀ ਪੈ ਗਈ ਜੀ ਗੁਲਾਬੀ, ਤੇ ਤਾਂ ਕਰਕੇ ਇਹ ਨਰਮੇ ਸਾਡੇ ਖਰਾਬ ਹੋ ਗਈ।
ਹੂੰ। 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 ਪੰਜਾਬ ਸਰਕਾਰ ਨੇ ਵੀਹ ਹਜ਼ਾਰ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਦਿੱਤਾ ਕਿਸਾਨਾਂ ਨੂੰ, ਕਿਸਾਨ ਸੰਤੁਸ਼ਟ ਨਹੀਂ ਉਸ ਤੋਂ?
ਨਹੀਂ ਸੰਤੁਸ਼ਟ ਨਹੀਂ ਜੀ।
ਹੂੰ।
ਕੋਈ ਸਾਨੂੰ ਮੁਆਵਜ਼ਾ ਨਾ ਕੋਈ ਹੋਰ ਕਿਤੇ ਵੀ ਨਹੀਂ। ਪਿੱਛੇ ਗੜੇਮਾਰੀ ਹੋਈ ਸੀ ਕਣਕ ਦੀ, ਨਾ ਸਾਨੂੰ ਉਹ ਪਾਇਆ ਜੀ ਕਿਸੇ ਨੂੰ ਵੀ ਹਜੇ ਤੱਕ।
ਹੂੰ। ਹੂੰ।
ਗੜੇਮਾਰੀ ਵਾਲੀ ਜੋ ਕਣਕ ਪਿੱਛੇ ਉਹ ਖਰਾਬ ਹੋਈ ਸੀ ਜੀ, ਉਸ ਦਾ ਵੀ ਹਜੇ ਸਾਨੂੰ ਕੁਛ ਨਹੀਂ ਦਿੱਤਾ ਜੀ।
ਹੂੰ। ਹੂੰ।
ਤਾਂ ਕਰਕੇ ਕਹਿੰਦੇ ਆ ਜੀ ਵੀ ਇਹ ਸਾਡਾ ਜਲਦੀ ਤੋਂ ਜਲਦੀ ਇਹ ਸਾਡਾ ਮੁਆਵਜ਼ਾ ਪੰਜਾਹ ਹਜ਼ਾਰ ਏਕੜ ਦੇ ਹਿਸਾਬ ਨਾਲ ਪਾਇਆ ਜਾਵੇ।
ਹਾਂਜੀ, ਕੀ ਨਾਂ ਜੀ ਤੇ ਕਿਹੜਾ ਪਿੰਡ ਆ ਤੁਹਾਡਾ?
ਗੁਰਵਿੰਦਰ ਸਿੰਘ ਨਾਮ ਜੀ, ਪਿੰਡ ਭਲਾਈਕੇ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ ਤੇ ਬਲਾਕ ਝੁਨੀਰ।
ਜੀ।
ਅਸੀਂ ਦੁਖੀ ਹੋ ਕੇ ਇਹ ਵੀਡੀਓ ਬਣਾ ਰਹੇ ਹਾਂ ਕਿ ਪੁੱਤਾਂ ਵਾਂਗੂ ਪਾਲੀ ਫਸਲ ਸਾਰਾ ਖਰਚਾ ਕਰਕੇ ਜਦੋਂ ਐਨ ਚੁਗਣ ਤੇ ਆਈ, ਮੌਸਮ ਬਰਸਾਤ ਦੇ ਕਾਰਨ ਸਾਰੀ ਤਬਾਹ ਹੋ ਗਈ।
ਹੂੰ। ਹੂੰ।
ਇਹਦੇ ਵਿੱਚ ਜ਼ਿਮੀਂਦਾਰ ਦਾ ਨੁਕਸਾਨ ਤਾਂ ਹੋਏ ਹੋਇਆ, ਉਦੋਂ ਜ਼ਿਆਦਾ ਨੁਕਸਾਨ ਸਾਨੂੰ ਜਿਹੜਾ ਮਣ ਦੋ ਮਣ ਕਿੱਲੇ ਦਾ ਰਹਿ ਗਿਆ, ਉਹ ਚੁਗਣ 'ਚ ਦਿੱਕਤ ਆ ਰਹੀ ਹੈ, ਕਿਉਂਕਿ ਮਜ਼ਦੂਰਾਂ ਦਾ ਵੀ ਬੁਰਾ ਹਾਲ ਹੈ, ਉਹ ਚੁੱਕਣੀ ਉਹਨਾਂ ਦੀ ਦਿਹਾੜੀ ਨਹੀਂ ਪੈਂਦੀ।
ਹੂੰ।
ਅਸੀਂ ਨਾ ਤਾਂ ਕਿਸੇ ਸਾਡੇ ਸਰਕਾਰ ਦੇ ਚੁਣੇ ਹੋਏ ਨੁਮਾਇੰਦੇ ਨੇ ਨਾ ਇੱਥੇ ਸਾਰ ਲਈ ਹੈ, ਨਾ ਕਿਸੇ ਅਧਿਕਾਰੀ ਨੇ। ਚਾਰ ਸਾਲ ਹੋ ਗਏ ਸਾਡਾ ਨਰਮਾ ਮਰਦੇ ਨੂੰ, ਚਾਰ ਸਾਲ ਦਾ ਕਿਸੇ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ। ਚੁਣੇ ਹੋਏ ਨੁਮਾਇੰਦੇ ਪਿਛਲੇ ਗੇੜੇ ਇੱਥੇ ਆਏ ਸੀ, ਅਸੀਂ ਪਾਣੀ ਦਾ ਹੱਲ ਕਰਾਂਗੇ, ਕੋਈ ਪਾਣੀ ਦਾ ਹੱਲ ਨਹੀਂ ਹੋਇਆ ਜੀ। ਜਦੋਂ ਤਾਂ ਹੜ੍ਹ ਆ ਜਾਂਦਾ ਉਦੋਂ ਤਾਂ ਸਾਨੂੰ ਆ ਕੇ ਇਹੀ ਸੂਆ ਇੱਥੇ ਆ ਕੇ ਮਾਰਦਾ ਸਾਨੂੰ, ਤੇ ਜਦੋਂ ਹੁੰਦੀ ਆ ਔੜ ਉਦੋਂ ਸਾਡੇ ਪਾਣੀ ਆਉਂਦਾ ਨਹੀਂ।
ਹੂੰ।
ਹੁਣ ਚਾਰੇ ਪਾਸੇ ਕੈਮਰਾ ਘੁਮਾ ਕੇ ਦੇਖ ਲਓ, ਜਮਾਂ ਸਾਡਾ ਨਰਮੇ ਕੰਨੀਓਂ ਬੁਰਾ ਹਾਲ ਹੋ ਗਿਆ। ਲੋਕਾਂ ਨੂੰ ਗੁਜ਼ਾਰਾ ਕਰਨਾ ਮੁਸ਼ਕਲ ਹੋ ਗਿਆ ਵੀ ਛੇ ਮਹੀਨੇ ਕਣਕ ਤੱਕ ਅਸੀਂ ਗੁਜ਼ਾਰਾ ਕਿਵੇਂ ਕਰਾਂਗੇ।
ਹੂੰ।
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ, ਚਲੋ ਸਾਡੀ ਭਰਪਾਈ ਤਾਂ ਨਹੀਂ ਹੁੰਦੀ, ਪਰ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ ਸਰਕਾਰ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਮੁਆਵਜ਼ਾ ਦੇਵੇ, ਤੇ ਨਹੀਂ ਇਹ ਤੋਂ ਬਾਅਦ ਸੰਘਰਸ਼ ਵਿੱਢੇ ਜਾਣ।
ਹੂੰ। ਹੂੰ। ਨਰਮੇ ਨੂੰ ਹੋਇਆ ਕੀ ਹੈ? ਖੇਤੀਬਾੜੀ ਵਿਭਾਗ ਸਰਕਾਰ ਕਹਿੰਦੀ ਹੈ ਕਿ ਬੀਜ ਦਾ ਵੀ ਕਿਸਾਨਾਂ ਨੂੰ ਵਧੀਆ ਉਪਲਬਧ ਕੀਤਾ, ਕੀ ਨਰਮੇ ਨੂੰ ਇਹੋ ਜਿਹਾ ਹੋ ਗਿਆ ਜਿਹੜੇ ਨੁਕਸਾਨ?
ਨਰਮੇ ਨੂੰ ਜੀ ਜ਼ਿਆਦਾਤਰ ਪ੍ਰੋਬਲਮ ਤਾਂ ਪਾਣੀ ਖੜ ਕੇ ਥੱਲੋਂ ਜਿਹੜੇ ਟਿੰਡੇ ਲੱਗੇ ਸੀ ਉਹ ਸਾਰੇ ਗਲ ਗਏ, ਜਿਹੜਾ ਉੱਪਰਲਾ ਫਰ ਰਹਿ ਗਿਆ ਸੀ ਉਹ ਸਾਰਾ ਗੁਲਾਬੀ ਸੁੰਡੀ ਨੇ ਖਰਾਬ ਕਰਤਾ ਜੀ।
ਹੂੰ।
ਕਿੰਨਾ ਸਰਕਾਰ ਗਰਦੌਰੀ ਕਰਾਵੇ, ਮਣ ਦੋ ਮਣ ਕਿੱਲੇ ਤੋਂ ਵੱਧ ਕਿਸੇ ਵੀ ਵਾਹਣ ਚ ਨਰਮਾ ਹੈ ਨਹੀਂਗਾ।
ਕਿੰਨਾ ਕੁ ਏਰੀਏ 'ਚ ਹੋਊ ਜਿਹੜਾ ਇਹ ਨਰਮਾ?
ਤਕਰੀਬਨ ਪੰਜ ਸਾਢੇ ਪੰਜ ਸੌ ਕਿੱਲਾ ਨਰਮੇ ਦਾ ਹੈਗਾ ਜੀ, ਸਾਡੇ ਟੋਟਲ ਜਮਾ ਬਰਬਾਦ ਹੋ ਚੁੱਕਿਆ ਜੀ।